ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ Healthy tasty ਖਿਚੜੀ। ਇਹ ਖਿਚੜੀ ਆਪਾਂ ਧੁਲੀ ਹੋਈ ਮੂੰਗੀ ਦੀ ਦਾਲ ਦੇ ਨਾਲ ਬਣਾਵਾਂਗੇ ਤੇ ਬਹੁਤ ਸਾਰੀਆਂ ਇਹਦੇ ਵਿੱਚ ਪਾਵਾਂਗੇ ਸਬਜ਼ੀਆਂ। ਸਾਡੇ ਘਰ ਇਹ ਖਿਚੜੀ ਹਫ਼ਤੇ 'ਚ 2 ਤੋਂ 3 ਵਾਰ ਬਣਦੀ ਹੈ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ ਖਾਣ ਦੇ ਵਿੱਚ। ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕਰ ਰਹੀ ਹਾਂ, ਇਹਦੇ ਵਿੱਚ ਕੀ ਕੀ ਪਾ ਰਹੀ ਹਾਂ, ਵੀਡੀਓ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਦੇਖਦੇ ਖਿਚੜੀ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ। ਇਹ ਖਿਚੜੀ ਬਣਾਉਣ ਦੇ ਲਈ ਮੈਂ ਇੱਕ ਕੌਲੀ ਜਿਹੜੀ ਹੈ ਧੁਲੀ ਹੋਈ ਮੂੰਗੀ ਦੀ ਦਾਲ ਲਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਜਿੰਨੀ ਮੈਂ ਦਾਲ ਲਈ ਇੰਨੇ ਹੀ ਮੈਂ ਲਏ ਆ ਚੌਲ। ਮੈਂ ਬਾਸਮਤੀ ਟੋਟਾ ਜਿਹੜਾ ਹੁੰਦਾ ਉਹ ਵਾਲੇ ਚੌਲ ਲਏ ਆ। ਜੇਕਰ ਤੁਹਾਡੇ ਕੋਲ ਸਾਬਤ ਚਾਵਲ ਆ ਤਾਂ ਤੁਸੀਂ ਉਹੀ ਲੈ ਲਿਓ। ਹੁਣ ਇਹ ਦੋਨਾਂ ਚੀਜ਼ਾਂ ਨੂੰ ਮੈਂ ਪਾ ਰਹੀ ਹਾਂ ਇੱਕ ਡੂੰਘੇ ਦੇ ਵਿੱਚ। ਦੋਨਾਂ ਦੀ ਕੁਆਂਟਿਟੀ ਮੈਂ ਸੇਮ ਰੱਖੀ ਹੈ, ਤੁਸੀਂ ਚਾਹੋ ਤਾਂ ਚੌਲਾਂ ਦੀ ਕੁਆਂਟਿਟੀ ਘੱਟ ਕਰ ਸਕਦੇ ਹੋ। ਡੂੰਘੇ 'ਚ ਪਾ ਕੇ ਇਹਨੂੰ ਪਹਿਲਾਂ 2-3 ਵਾਰ ਚੰਗੀ ਤਰ੍ਹਾਂ ਦੇ ਨਾਲ ਧੋ ਲਵਾਂਗੇ ਤੇ ਫਿਰ ਇਹਨੂੰ ਆਪਾਂ ਪਾਣੀ ਪਾ ਕੇ ਭਿਉਣ ਲਈ ਛੱਡ ਦੇਵਾਂਗੇ ਤੇ ਉਦੋਂ ਤੱਕ ਆਪਾਂ ਸਬਜ਼ੀਆਂ ਜਿਹੜੀਆਂ ਉਹ ਤਿਆਰ ਕਰ ਲੈਣੀਆਂ। ਤੇ ਬਸ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਪਹਿਲੇ ਧੋ ਲੈਂਦੇ ਹਾਂ ਤੇ ਫਿਰ ਇਹਨੂੰ ਆਪਾਂ ਛੱਡ ਦੇਵਾਂਗੇ ਭਿਉਣ ਦੇ ਲਈ, ਕਿਉਂਕਿ ਜੇਕਰ ਆਪਾਂ ਭਿਉਣ ਦੇ ਲਈ ਇਹਨਾਂ ਨੂੰ ਛੱਡਾਂਗੇ ਤਾਂ ਬਹੁਤ ਜਲਦੀ ਦਾਲ ਤੇ ਚਾਵਲ ਗਲ ਜਾਣਗੇ। ਹੁਣ ਆਪਾਂ ਲਗਾ ਲੈਂਦੇ ਹਾਂ ਤੜਕਾ। ਇਹਨੂੰ ਤੜਕਾ ਲਗਾਉਣ ਦੇ ਲਈ ਮੈਂ ਕੁੱਕਰ ਰੱਖਿਆ ਗੈਸ ਦੇ ਉੱਤੇ ਤੇ ਇਹਦੇ ਵਿੱਚ ਪਾਵਾਂਗੇ ਤੇਲ। ਤੁਸੀਂ ਘਿਓ ਦੇ ਵਿੱਚ ਵੀ ਇਹ ਤੜਕਾ ਲਗਾ ਸਕਦੇ ਹੋ। ਤੇਲ ਨੂੰ ਧੂੰਆਂ ਆਉਣ ਤੱਕ ਗਰਮ ਕਰਾਂਗੇ। ਤੇਲ ਧੂੰਆਂ ਆਉਣ ਤੱਕ ਗਰਮ ਹੋ ਗਿਆ ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਨਾ ਹੈ ਤੇ ਪਾਵਾਂਗੇ ਤੇ ਇਹਦੇ ਵਿੱਚ ਬਰੀਕ ਬਰੀਕ ਕੱਟਿਆ ਹੋਇਆ ਅਦਰਕ ਤੇ ਲਸਣ। 1 ਚਮਚ ਅਦਰਕ ਤੇ 1 ਚਮਚ ਮੈਂ ਲਸਣ ਇਹਦੇ ਵਿੱਚ ਪਾ ਰਹੀ ਹਾਂ। ਲਸਣ ਨੂੰ ਆਪਾਂ ਹਲਕਾ ਜਿਹਾ ਫਰਾਈ ਕਰਾਂਗੇ ਜਦੋਂ ਤੱਕ ਇਹ ਬਰਾਊਨ ਨਹੀਂ ਹੋ ਜਾਂਦਾ ਉਦੋਂ ਤੱਕ। ਲਸਣ ਨੂੰ ਪਕਾਉਣਾ ਚੰਗੀ ਤਰ੍ਹਾਂ ਬਹੁਤ ਜ਼ਰੂਰੀ ਹੈ, ਨਹੀਂ ਤਾਂ ਫਿਰ ਕੱਚਾ ਫਲੇਵਰ ਆਏਗਾ ਲਸਣ ਦਾ ਖਿਚੜੀ ਦੇ ਵਿੱਚ। ਇਹ ਖਿਚੜੀ ਬਹੁਤ ਸਵਾਦ ਬਣਦੀ ਹੈ, ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਖਿਚੜੀ ਜ਼ਰੂਰ ਬਣਾ ਕੇ ਦੇਖਿਓ। ਲਸਣ ਅਦਰਕ ਫਰਾਈ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼ ਤੇ ਨਾਲ ਹੀ ਪਾਵਾਂਗੇ ਹਰੀਆਂ ਮਿਰਚਾਂ। ਮੈਂ 2 ਛੋਟੇ ਸਾਈਜ਼ ਦੇ ਪਿਆਜ਼ ਕੱਟ ਕੇ ਪਾਏ ਇਹਦੇ ਵਿੱਚ ਤੇ ਨਾਲ ਹੀ 2 ਹਰੀਆਂ ਮਿਰਚਾਂ ਪਾਈਆਂ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਾਂਗੇ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਤੁਸੀਂ ਇਸ ਤਰੀਕੇ ਦੇ ਨਾਲ ਇਹ ਖਿਚੜੀ ਬਣਾਉਂਦੇ ਹੋ ਜਾਂ ਨਹੀਂ ਬਣਾਉਂਦੇ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਮੇਰੀ ਵੀਡੀਓਜ਼ ਤੁਹਾਨੂੰ ਕਿੱਦਾਂ ਦੀ ਲੱਗਦੀਆਂ ਇਹ ਵੀ ਜ਼ਰੂਰ ਦੱਸਿਓ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਕੁਝ ਮਸਾਲੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਹਲਦੀ ਪਾਊਡਰ ਪਾਵਾਂਗੇ ਅੱਧਾ ਚਮਚ, ਨਾਲ ਹੀ ਪਾਵਾਂਗੇ 1/4 ਚਮਚ ਗਰਮ ਮਸਾਲਾ। ਬਸ ਇੰਨੇ ਹੀ ਮਸਾਲੇ ਇਹਦੇ ਵਿੱਚ ਆਪਾਂ ਪਾਣੇ ਆ, ਕਿਉਂਕਿ ਹੈਲਦੀ ਤਰੀਕੇ ਦੇ ਨਾਲ ਆਪਾਂ ਇਹ ਖਿਚੜੀ ਬਣਾ ਰਹੇ ਹਾਂ ਤੇ ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਪਾਣੇ ਆ। ਮਸਾਲੇ ਨੂੰ ਆਪਾਂ ਥੋੜ੍ਹੀ ਦੇਰ ਲਈ ਪਕਾਵਾਂਗੇ ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ। ਟਮਾਟਰ ਪਾ ਕੇ ਗੈਸ ਸਲੋ ਕਰ ਦਿੰਦੇ ਹਾਂ ਤੇ ਟਮਾਟਰਾਂ ਨੂੰ ਹਲਕਾ ਜਿਹਾ ਸੋਫਟ ਕਰਨਾ ਆਪਾਂ। ਜਦੋਂ ਤੱਕ ਟਮਾਟਰ ਸੋਫਟ ਹੋ ਰਿਹਾ ਉਦੋਂ ਤੱਕ ਦੇਖ ਲੈਂਦੇ ਹਾਂ ਇਹਦੇ ਵਿੱਚ ਆਪਾਂ ਸਬਜ਼ੀਆਂ ਕਿਹੜੀਆਂ-ਕਿਹੜੀਆਂ ਪਾਣੀਆਂ। ਇੱਥੇ ਮੈਂ ਜਿਹੜੀਆਂ ਸਬਜ਼ੀਆਂ ਲਈਆਂ ਹੋਈਆਂ ਤੁਹਾਨੂੰ ਦਿਖਾ ਦਿੰਦੀ ਹਾਂ। ਮੈਂ 2 ਗਾਜਰਾਂ ਲਈਆਂ ਛੋਟੇ ਛੋਟੀਆਂ ਟੁਕੜਿਆਂ ਦੇ ਵਿੱਚ, ਇਹਨਾਂ ਨੂੰ ਮੈਂ ਕੱਟ ਕਰ ਲਿਆ। ਥੋੜ੍ਹੀ ਜਿਹੀ ਮੈਂ ਬੀਨਸ ਲਈ ਹੈ, ਇਹਨੂੰ ਵੀ ਮੈਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਕੀਤਾ। 2 ਆਲੂ ਲਏ ਆ, ਇੱਕ ਮੈਂ ਵੱਡੇ ਸਾਈਜ਼ ਦੀ ਸ਼ਿਮਲਾ ਮਿਰਚ ਲਈ ਹੈ, ਇੱਕ ਫੁੱਲ ਲਿਆ ਮੈਂ ਗੋਭੀ ਦਾ ਔਰ ਇੱਕ ਫੁੱਲ ਮੈਂ ਲਿਆ ਬਰੋਕਲੀ ਦਾ। ਤੁਹਾਡੇ ਕੋਲ ਜਿਹੜੀ ਸਬਜ਼ੀ ਨਹੀਂ ਹੈ ਤੁਸੀਂ ਸਕਿੱਪ ਕਰ ਸਕਦੇ ਹੋ। ਜੇਕਰ ਤੁਸੀਂ ਹੋਰ ਵੀ ਇਹਦੇ ਵਿੱਚ ਪਾਉਣਾ ਚਾਹੁੰਦੇ ਹੋ ਜਿਵੇਂ ਮਟਰ, ਮਸ਼ਰੂਮ, ਤੁਸੀਂ ਉਹ ਵੀ ਪਾ ਸਕਦੇ ਹੋ।
ਇੱਧਰ ਤੜਕਾ ਸਾਡਾ ਜਿਹੜਾ ਤਿਆਰ ਹੋ ਗਿਆ, ਟਮਾਟਰ ਜਿਹੜੇ ਸੌਫਟ ਹੋ ਗਏ ਆ, ਤੇ ਹੁਣ ਆਪਾਂ ਜਿਹੜੇ ਦਾਲ ਚੌਲ ਭਿਉਂ ਕੇ ਰੱਖੇ ਹੋਏ ਸੀ, ਇਹ ਆਪਾਂ ਪਾਣੀ ਕੱਢ ਕੇ ਇਹਦੇ ਵਿੱਚ ਪਾ ਦੇਣੇ ਆ। ਤੇ ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣੀਆਂ ਸਾਰੀਆਂ ਸਬਜ਼ੀਆਂ ਜਿਹੜੀਆਂ ਕੱਟ ਕੇ ਤਿਆਰ ਕੀਤੀਆਂ ਹੋਈਆਂ। ਸਬਜ਼ੀਆਂ ਦੀ ਕੁਆਂਟਿਟੀ ਵੀ ਤੁਸੀਂ ਘੱਟ ਵੱਧ ਕਰ ਸਕਦੇ ਹੋ ਔਰ ਜਿਹੜੀ ਪਾਣੀ ਉਹ ਪਾ ਸਕਦੇ ਹੋ। ਸਬਜ਼ੀਆਂ ਪਾ ਕੇ ਪਹਿਲੇ ਆਪਾਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ। ਸਰਦੀਆਂ ਦੇ ਸੀਜ਼ਨ ਹੈ, ਸਰਦੀਆਂ ਦੇ ਸੀਜ਼ਨ ਦੇ ਵਿੱਚ ਬਹੁਤ ਹੀ ਜ਼ਿਆਦਾ ਤਾਜ਼ੀਆਂ ਤਾਜ਼ੀਆਂ ਫਰੈਸ਼ ਹਰੀਆਂ ਸਬਜ਼ੀਆਂ ਜਿਹੜੀਆਂ ਆਉਂਦੀਆਂ, ਤੇ ਬਹੁਤ ਸਾਰੀਆਂ ਸਬਜ਼ੀਆਂ ਪਾ ਕੇ ਜਦੋਂ ਆਪਾਂ ਇਹ ਖਿਚੜੀ ਬਣਾਉਂਦੇ ਹਾਂ ਨਾ, ਤਾਂ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਔਰ ਹੈਲਦੀ ਬਹੁਤ ਜ਼ਿਆਦਾ ਬਣਦੀ ਹੈ ਇਹ ਖਿਚੜੀ। ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਮੈਂ 4 ਗਲਾਸ ਪਾਣੀ ਇਹਦੇ ਵਿੱਚ ਪਾ ਰਹੀ ਹਾਂ। ਪਾਣੀ ਨੂੰ ਮੈਂ ਦੂਸਰੀ ਸਾਈਡ ਤੇ ਗੈਸ ਦੇ ਉੱਤੇ ਗਰਮ ਕਰ ਲਿਆ। ਤੁਸੀਂ ਠੰਡਾ ਵੀ ਪਾ ਸਕਦੇ ਹੋ, ਪਰ ਗਰਮ ਪਾਣੀ ਪਾਉਣ ਨਾਲ ਕੀ ਹੋਏਗਾ ਕਿ ਖਿਚੜੀ ਜਲਦੀ ਬਣ ਕੇ ਤਿਆਰ ਹੋਏਗੀ। ਜੇਕਰ ਤੁਸੀਂ ਗਾੜ੍ਹੀ ਖਿਚੜੀ ਖਾਣਾ ਪਸੰਦ ਕਰਦੇ ਹੋ ਤਾਂ ਪਾਣੀ ਥੋੜ੍ਹਾ ਘੱਟ ਪਾ ਲਿਓ, ਜੇਕਰ ਪਤਲੀ ਖਾਣਾ ਪਸੰਦ ਕਰਦੇ ਹੋ ਤਾਂ ਪਾਣੀ ਦੀ ਕੁਆਂਟਿਟੀ ਤੁਸੀਂ ਥੋੜ੍ਹੀ ਜਿਹੀ ਜ਼ਿਆਦਾ ਰੱਖ ਸਕਦੇ ਹੋ। ਤਾਂ ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰਾਂਗੇ ਤੇ ਇਹਨੂੰ ਪਹਿਲੇ ਇੱਕ ਸੀਟੀ ਆਉਣ ਦੇਵਾਂਗੇ। ਉਸ ਤੋਂ ਬਾਅਦ ਇਹਨੂੰ 7 ਤੋਂ 8 ਮਿੰਟ ਲਈ ਆਪਾਂ ਮੀਡੀਅਮ ਟੂ ਲੋ ਗੈਸ ਦੇ ਉੱਤੇ ਪਕਾਉਣਾ ਹੈ। ਤੇ ਕੁੱਕਰ ਦਾ ਢੱਕਣ ਬੰਦ ਕਰ ਦਿੰਦੇ ਹਾਂ। 7 ਤੋਂ 8 ਮਿੰਟ ਇਹਨੂੰ ਪਕਾਉਣ ਤੋਂ ਬਾਅਦ ਤੁਸੀਂ ਦੇਖੋ ਖਿਚੜੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਜ਼ਿਆਦਾ ਟੇਸਟੀ ਖਿਚੜੀ ਬਣ ਕੇ ਤਿਆਰ ਹੋਈ ਹੈ। ਕਲਰ ਦੇਖੋ ਖਿਚੜੀ ਦਾ ਕਿੰਨਾ ਵਧੀਆ ਆਇਆ। ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਖਿਚੜੀ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਤੁਸੀਂ ਰੋਜ਼ ਬਣਾ ਕੇ ਖਾਣਾ ਚਾਹੋਗੇ ਇਹ ਖਿਚੜੀ। ਬਸ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ ਤੇ ਕਰਾਂਗੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ। ਖਿਚੜੀ ਪੂਰੀ ਤਰ੍ਹਾਂ ਦੇ ਨਾਲ ਗਲ ਚੁੱਕੀ ਹੈ, ਦਾਲ ਵੀ, ਚੌਲ ਵੀ ਤੇ ਸਬਜ਼ੀਆਂ ਵੀ। ਜੇਕਰ ਤੁਸੀਂ ਥੋੜ੍ਹੀ ਖੜੀ ਖੜੀ ਖਿਚੜੀ ਖਾਣਾ ਪਸੰਦ ਕਰਦੇ ਹੋ ਤਾਂ ਫਿਰ ਤੁਸੀਂ ਇਹਨੂੰ 5 ਮਿੰਟ ਪਕਾਇਓ ਮੀਡੀਅਮ ਟੂ ਲੋ ਗੈਸ ਦੇ ਉੱਤੇ ਇੱਕ ਸੀਟੀ ਆਉਣ ਤੋਂ ਬਾਅਦ। ਹਰਾ ਧਨੀਆ ਪਾ ਕੇ ਮਿਕਸ ਕਰਾਂਗੇ ਤੇ ਗਰਮਾ ਗਰਮ ਖਿਚੜੀ ਜਿਹੜੀ ਹੈ ਸਰਵ ਕਰਾਂਗੇ। ਇਹ ਖਿਚੜੀ ਤੁਸੀਂ ਸਵੇਰੇ, ਦੁਪਹਿਰ, ਰਾਤ ਜਦੋਂ ਵੀ ਦਿਲ ਕਰੇ ਉਦੋਂ ਬਣਾ ਕੇ ਖਾ ਸਕਦੇ ਹੋ। ਬਹੁਤ ਜਲਦੀ ਬਣ ਜਾਂਦੀ ਹੈ, ਬਿਲਕੁਲ ਵੀ ਟਾਈਮ ਨਹੀਂ ਲੱਗਦਾ ਇਹਨੂੰ ਬਣਨ ਦੇ ਵਿੱਚ ਔਰ ਸਵਾਦ ਤਾਂ ਬਹੁਤ ਜ਼ਿਆਦਾ। ਬੱਚੇ ਜ਼ਿਆਦਾਤਰ ਖਿਚੜੀ ਨਹੀਂ ਖਾਂਦੇ ਆ, ਪਰ ਜੇਕਰ ਇਸ ਤਰੀਕੇ ਦੇ ਨਾਲ ਤੁਸੀਂ ਖਿਚੜੀ ਬਣਾ ਕੇ ਬੱਚਿਆਂ ਨੂੰ ਦਿਓਗੇ ਤਾਂ ਬੱਚੇ ਬਹੁਤ ਖੁਸ਼ ਹੋ ਕੇ ਖਿਚੜੀ ਜਿਹੜੀ ਹੈ ਖਾਣਗੇ। ਖਿਚੜੀ ਦਾ ਕਲਰ ਦੇਖੋ, ਟੈਕਸਚਰ ਦੇਖੋ ਕਿੰਨਾ ਵਧੀਆ ਆਇਆ। ਹਾਲੇ ਬਹੁਤ ਜ਼ਿਆਦਾ ਗਰਮ ਗਰਮ ਹੈ ਤੇ ਇੰਨੀ ਕੁ ਗਾੜ੍ਹੀ ਲੱਗ ਰਹੀ ਹੈ, ਜੇਕਰ ਠੰਡੀ ਹੋ ਗਈ ਤਾਂ ਹੋਰ ਵੀ ਜ਼ਿਆਦਾ ਗਾੜ੍ਹੀ ਇਹ ਖਿਚੜੀ ਹੋ ਜਾਏਗੀ ਤੇ ਬਹੁਤ ਹੀ ਵਧੀਆ ਲੱਗੇਗੀ ਖਾਣ ਦੇ ਵਿੱਚ। ਖਿਚੜੀ ਮੈਂ ਸਰਵ ਕਰ ਲਈ ਹੈ ਤੇ ਇਹਦੇ ਉੱਤੇ ਮੈਂ ਪਾ ਰਹੀ ਹਾਂ ਥੋੜ੍ਹਾ ਜਿਹਾ ਘਿਓ। ਘਿਓ ਨੂੰ ਮੈਲਟ ਕਰਕੇ ਇਹਦੇ ਉੱਤੇ ਪਾ ਕੇ ਜਾਂ ਤੁਸੀਂ ਘਿਓ ਪਾ ਕੇ ਖਾ ਸਕਦੇ ਹੋ ਜਾਂ ਫਿਰ ਤੁਸੀਂ ਇਹਦੇ ਉੱਤੇ ਨਿੰਬੂ ਨਿਚੋੜ ਕੇ ਖਾਇਓ, ਬਹੁਤ ਹੀ ਵਧੀਆ ਲੱਗੇਗਾ ਖਾਣ ਦੇ ਵਿੱਚ। ਮੇਰੀ ਇਹ ਖਿਚੜੀ ਦੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਹੈਲਦੀ ਡਿਲੀਸ਼ੀਅਸ ਰੈਸਪੀ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।